ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਪਰ ਠੀਕ ਹੋਵੋਗੇ। Welcome ਹੈ ਤੁਹਾਡੇ ਆਪਣੇ ਚੈਨਲ ਤੇ ਮਾਲਵਾ ਬੁਟੀਕ। ਗਰਮੀਆਂ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ ਤੁਹਾਡੇ ਲਈ, ਜੋ ਕਿ ਸੌਫਟ ਜਿਹੇ ਫੈਬਰਿਕ ਤੇ ਹੋਣਗੇ। ਵੈਸੇ ਤੁਸੀਂ ਆਪਣੇ ਹਿਸਾਬ ਨਾਲ, ਪਸੰਦ ਨਾਲ ਤੁਸੀਂ ਕਿਸੇ ਵੀ ਫੈਬਰਿਕ ਤੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਹਲਕੇ ਹਲਕੇ ਜਿਹੇ ਵਰਕ ਵਾਲੇ ਡਿਜ਼ਾਈਨ ਹੈਗੇ। ਜਿੰਨਾ ਭੈਣਾਂ ਨੂੰ ਜ਼ਿਆਦਾ ਹੈਵੀ ਨਹੀਂ ਪਸੰਦ ਤੇ ਡੇਲੀ ਵੇਅਰ ਲਈ ਪਾਉਣ ਵਾਸਤੇ ਇਹ ਵਾਲੇ ਸੂਟ ਡਿਜ਼ਾਈਨ ਹੈਗੇ। ਕੋਈ ਵੀ ਸੂਟ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆਉਂਦਾ ਹੈ, ਤੁਸੀਂ ਸਾਨੂੰ WhatsApp number ਤੇ ਆਰਡਰ ਕਰੋ। ਨੰਬਰ ਸਾਡਾ ਸ਼ੋ ਹੋ ਰਿਹਾ ਸਕਰੀਨ ਦੇ ਉੱਪਰ, ਤੇ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰੋ। ਜਲਦੀ ਜਲਦੀ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ। ਔਰ ਜੋ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਤੁਹਾਡੇ ਕੋਲੇ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਵੇ ਔਰ ਤੁਸੀਂ ਸੋਹਣੇ ਸੋਹਣੇ ਸੂਟ ਵੇਅਰ ਕਰ ਸਕੋ। ਕੋਈ ਵੀ ਡਿਜ਼ਾਈਨ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਅਗਰ ਤੁਹਾਡੇ ਕੋਲੇ ਆਪਣਾ ਡਿਜ਼ਾਈਨ ਹੈ, ਤੁਸੀਂ ਉਹ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਨੰਬਰ ਸਾਡਾ ਸ਼ੋ ਹੋ ਰਿਹਾ ਸਕਰੀਨ ਦੇ ਉੱਪਰ। ਕਿਤੇ ਵੀ ਬੈਠੇ ਤੁਸੀਂ ਸੂਟ ਰੈਡੀ ਮੰਗਵਾ ਸਕਦੇ ਹੋਗੇ, ਕਿਸੇ ਵੀ ਕੰਟਰੀ 'ਚ ਬੈਠੇ ਹੋ, ਤੇ ਸਿਰਫ ਤੁਸੀਂ ਸਾਨੂੰ ਐਡਰੈਸ ਸੈਂਡ ਕਰਨਾ ਔਰ ਸੂਟ ਤੁਹਾਡੇ ਘਰ ਤੱਕਰ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਕੈਸ਼ ਔਨ ਡਿਲੀਵਰੀ ਨਹੀਂ ਹੈਗਾ, ਪੇਮੈਂਟ ਆਨਲਾਈਨ ਹੀ ਹੋਊਗੀ। ਪੇਮੈਂਟ ਬੁੱਕ ਕਰਾ ਕੇ ਤੁਸੀਂ ਸਾਨੂੰ ਆਪਣਾ ਆਰਡਰ ਬੁੱਕ ਕਰਵਾਓ। ਵੀਡੀਓ ਨੂੰ ਵਾਚ ਕਰਿਆ ਕਰੋ ਐਂਡ ਤੱਕ, ਤਾਂ ਜੋ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਸਾਰੇ ਦੇਖ ਸਕੋ। ਸਕਿਪ ਨਾ ਕਰਿਆ ਕਰੋ ਵੀਡੀਓ ਨੂੰ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।